ਪੰਜਾਬ ਸਰਕਾਰ ਦੇ ਸਰਕਾਰੀ ਸਕੂਲਾਂ ਨੂੰ ਪ੍ਰਫੁੱਲਿਤ ਕਰਨ ਦੇ ਯਤਨਾਂ ਨੂੰ ਪੈਣ ਲੱਗਿਆ ਬੂਰ, ਜਿਸ ਦੀ ਉਦਾਹਰਨ ਪਟਿਆਲਾ ਦੇ ਇੱਕ ਨਿੱਕੇ ਜਿਹੇ ਪਿੰਡ ਖੇੜੀ ਬਰਨਾ ਤੋਂ ਸਾਹਮਣੇ ਆਈ, ਜਿੱਥੇ ਇੱਕ ਵਿਦਿਆਰਥੀ ਦਾ ਬਣਾਇਆ ਪ੍ਰੋਜੈਕਟ ਕੇਂਦਰ ਸਰਕਾਰ ਦੁਆਰਾ ਲਗਾਈ ਜਾ ਰਹੀ ਐਗਜੀਬਿਸ਼ਨ ਦੇ ਲਈ ਹੋਇਆ ਸਲੈਕਟ। ਕੇਂਦਰ ਸਰਕਾਰ ਦੁਆਰਾ ਸਕੂਲਾਂ ਦੇ ਬੱਚਿਆਂ ਦੇ ਲਈ ਸ਼ੁਰੂ ਕੀਤੀ ਗਈ ਇੰਸਪਾਇਰ ਮਾਨਕ ਅਵਾਰਡ ਯੋਜਨਾ ਦੇ ਤਹਿਤ ਸੂਬੇ ਭਰ ਵਿੱਚੋਂ ਪਹਿਲਾ ਸਰਕਾਰੀ ਸਕੂਲ ਦਾ ਵਿਦਿਆਰਥੀ ਰਣਵੀਰ, ਜੋ ਕਿ ਪਟਿਆਲਾ ਦੇ ਇੱਕ ਨਿੱਕੇ ਜਿਹੇ ਪਿੰਡ ਦੇ ਹਾਈ ਸਕੂਲ ਦਾ ਵਿਦਿਆਰਥੀ ਰਿਹਾ ਹੈ, ਦੇ ਪ੍ਰੋਜੈਕਟ ਨੂੰ ਨੈਸ਼ਨਲ ਦੇ ਲਈ ਕੀਤਾ ਗਿਆ ਸਲੈਕਟ।
ਕੀ ਨਾਮ ਹੈ ਬੇਟਾ?
ਰਣਵੀਰ ਸਿੰਘ ਜੀ।
ਰਣਵੀਰ ਜੀ, ਅਹ, ਕਦੋਂ ਜਿਹੜਾ ਇਹ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਕਿੱਥੇ ਇਹਦੀ ਨੋਮੀਨੇਸ਼ਨ ਹੋਈ ਹੈ?
ਇਹ ਜੀ ਨੌਵੀਂ ਕਲਾਸ 'ਚ ਸ਼ੁਰੂਆਤ ਕੀਤੀ ਸੀ, ਅਧਿਆਪਕ ਸਾਹਿਬਾਨ ਨੇ ਦੱਸਿਆ ਜੀ, ਇੰਸਪਾਇਰ ਅਵਾਰਡ ਨਾਂ ਦਾ ਇੱਕ ਯੋਜਨਾ ਜੀ, ਅਤੇ ਉਹਦੇ ਵਿੱਚ ਇੱਕ ਮਾਡਲ ਚਾਹੀਦਾ ਜੀ।
ਹੂੰ ਹੂੰ
ਅਤੇ ਮੈਨੂੰ ਉਦੋਂ ਆਈਡੀਆ ਆਇਆ ਵੀ ਜਦੋਂ ਮੇਰੇ ਪਿੰਡ ਦੇ ਕਿਸਾਨ ਜੀ ਹੱਥਾਂ ਨਾਲ ਛੱਲੀਆਂ ਉਤਾਰ ਰਹੇ ਸੀ, ਹੱਥਾਂ ਨਾਲ ਬਹੁਤ ਪ੍ਰੋਬਲਮ ਆ ਰਹੀ ਸੀ, ਤਾਂ ਮੈਂ ਉਹਨਾਂ ਹੋਰ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ ਅਤੇ ਇੱਕ ਮਸ਼ੀਨ ਤਿਆਰ ਕੀਤੀ, ਅਤੇ ਉਸ ਤੋਂ ਬਾਅਦ ਇਸਨੂੰ ਡਿਸਟ੍ਰਿਕਟ ਲੈਵਲ 'ਤੇ ਲੈ ਗਏ, ਉੱਥੋਂ ਸਿਲੈਕਟ ਕੀਤੀ ਅਤੇ ਫਿਰ ਸਟੇਟ 'ਤੇ, ਉੱਥੋਂ ਵੀ ਸਿਲੈਕਟ ਹੋ ਗਈ ਅਤੇ ਹੁਣ ਨੈਸ਼ਨਲ ਲੈਵਲ ਜਾਣਾ ਜੀ ਦਿੱਲੀ।
ਹੂੰ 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 ਤੇ ਕਿੰਨਾ ਕੁ ਟਾਈਮ ਲੱਗਿਆ ਇਸ ਪ੍ਰੋਜੈਕਟ ਨੂੰ?
ਟਾਈਮ ਤਾਂ ਜੀ ਬਹੁਤ ਕੰਜ਼ਿਊਮ ਹੋ ਗਿਆ, ਕਿਉਂਕਿ ਪਹਿਲੀ ਵਾਰ ਜਦੋਂ ਬਣਵਾਈ ਸੀ ਉਸ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਸੀ।
ਹੂੰ
ਜੇ ਇੱਕ ਪਾ ਇੱਧਰੋਂ ਸ਼ੁਰੂ ਕਰਦੇ ਸੀ ਤਾਂ ਇੱਧਰੋਂ ਪ੍ਰੋਬਲਮ ਆਉਂਦੀ ਸੀ, ਦੂਜੀ ਚੀਜ਼ ਸ਼ੁਰੂ ਕਰਦੇ ਤੀਜੀ 'ਚ ਪ੍ਰੋਬਲਮ ਆਉਂਦੀ ਸੀ, ਤਾਂ ਜੀ ਸਟੈਪ ਬਾਈ ਸਟੈਪ ਚੱਲੇ ਗਏ ਅਤੇ ਜੀ ਲਗਭਗ ਬਣ ਕੇ ਤਿਆਰ ਹੋ ਗਈ ਸੀ।
ਕਿਹੜੇ ਸਕੂਲ 'ਚ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ?
ਇਹ ਖੇੜੀ ਬੰਨਾ, ਸਰਕਾਰੀ ਹਾਈ ਸਕੂਲ ਖੇੜੀ ਬੰਨਾ ਜੀ।
ਹੂੰ ਟੀਚਰ ਸਾਹਿਬਾਨਾਂ ਦਾ ਕਿੰਨਾ ਕੁ ਯੋਗਦਾਨ ਹੈ?
ਟੀਚਰਸ ਦਾ ਸਾਹਿਬਾਨਾਂ ਦੀ ਬਹੁਤ ਯੋਗਦਾਨ ਰਿਹਾ ਜੀ, ਉਹ ਨਾ ਹੁੰਦੇ ਤਾਂ ਮੈਨੂੰ ਪਤਾ ਨਹੀਂ ਲੱਗਣਾ ਸੀ, ਤਾਂ ਉਹਨਾਂ ਦਾ ਪੂਰਾ ਯੋਗਦਾਨ ਰਿਹਾ ਜੀ।
ਹੂੰ ਹੂੰ ਤੇ ਕੀ ਕੁਛ ਜਿਹੜਾ ਹੈ ਹੋਰ ਅੱਗੇ ਇਸ ਪ੍ਰੋਜੈਕਟ ਦੇ ਵਿੱਚ ਕੈ ਹੋ ਸਕਦੇ ਨੇ ਫੇਰ ਬਦਲ ਜਿਹਦੇ ਹੋਰ ਵਧੀਆ ਢੰਗ ਦੇ ਨਾਲ ਇਸ ਪ੍ਰੋਜੈਕਟ?
ਇੱਕ ਤਰ੍ਹਾਂ ਦੀ ਪ੍ਰੋਟੋਟਾਈਪ ਤਿਆਰ ਕੀਤਾ ਕਿ ਡੈਮੋ ਤਿਆਰ ਕੀਤਾ, ਇਹਦੇ ਵਿੱਚ ਹੋਰ ਬਹੁਤ ਸਾਰੀ ਸੋਧ ਹੋ ਸਕਦੇ ਨੇ।
ਹੂੰ
ਜੇ ਜੀ ਇਹਨੂੰ ਅੱਗੇ ਮਾਰਕੀਟ 'ਚ ਉਤਾਰਨਾ ਤਾਂ ਇਹਦੇ ਵਿੱਚ ਆਪਾਂ ਇੱਕ ਮੋਟਰ ਲਗਾ ਸਕਦੇ ਜੀ ਅਤੇ ਉਹਨੂੰ ਸੋਲਰ ਨਾਲ ਬੈਟਰੀ ਦੇ ਸਕਦੇ ਚਾ ਕਰੰਟ ਜੀ।
ਹੂੰ ਹੂੰ ਤੇ ਅੱਗੇ ਹੁਣ ਕਦੋਂ ਜਾ ਰਹੇ ਹੋ ਤੁਸੀਂ ਕੰਪੀਟੀਸ਼ਨ ਦੇ ਲਈ?
ਹੁਣ ਜੀ ਸੋਲਾਂ ਤਰੀਕ ਨੂੰ ਜਾਣਾ ਜੀ, ਦਿੱਲੀ ਜਾਣਾ, ਦਿੱਲੀ।
ਹੂੰ ਕਿੱਥੇ ਹੋਣ ਜਾ ਰਿਹਾ? ਤੇ ਹੋਰ ਕੁਝ ਕਹਿਣਾ ਚਾਹੋ ਆਪਣੇ ਹਮ ਉਮਰ ਬੱਚਿਆਂ ਨੂੰ, ਪ੍ਰੋਜੈਕਟ ਜਿਵੇਂ ਤੁਸੀਂ ਲੈ ਕੇ ਜਾ ਰਹੇ ਹੋਗੇ ਉਹਨਾਂ ਦੇ ਵਾਸਤੇ ਕੁਝ ਕਹਿਣਾ ਚਾਹੁੰਦੇ ਹੋ?
ਹੋਰਾਂ ਨੂੰ ਇਹੀ ਆ ਜੀ, ਤੁਸੀਂ ਵੀ ਆਪਣੇ ਦਿਮਾਗ ਨੂੰ ਹੋਰ ਮਤਲਬ ਆਈਡੀਆ ਵੱਧ ਤੋਂ ਵੱਧ ਆਈਡੀਆ ਲਓ ਅਤੇ ਮਸ਼ੀਨਾਂ ਤਿਆਰ ਮਸ਼ੀਨ ਤਿਆਰ ਕਰੋ ਜਿਹੜੀ ਵੀ ਹੋਰ ਕਿਸਾ ਹਰੇਕ ਬੰਦੇ ਦੇ ਕੰਮ ਆਵੇ। ਉਹ ਕਿਸਾਨ ਨਹੀਂ ਹੋ ਸਕਦੇ, ਕੋਈ ਵੀ ਚੀਜ਼ ਹੋ ਸਕਦੀ ਹੈ, ਜਿਵੇਂ ਕੋਈ ਵੀ ਆਪਣੇ ਪ੍ਰੋਬਲਮ ਹੈ ਜੀ, ਉਹਨੂੰ ਵੀ ਹੱਲ ਕਰਨ ਵਾਸਤੇ ਕੋਈ ਵੀ ਆਪਣਾ ਆਈਡੀਆ ਲੈ ਕੇ ਆਉਣ।
ਤੁਸੀਂ ਪਿੰਡ 'ਚ ਹੀ ਰਹਿੰਦੇ ਹੋ?
ਹਾਂਜੀ, ਪਿੰਡ 'ਚ ਰਹਿੰਦੇ ਜੀ।
ਤੇ ਕੁਛ ਅੱਗੇ ਏਮ ਸੋਚਿਆ ਹੈਗਾ ਜ਼ਿੰਦਗੀ ਦੇ ਵਿੱਚ ਕੋਈ ਹੋਰ ਕਿਸਾਨਾਂ ਦੇ ਵਾਸਤੇ ਕੁਛ ਹੋਇਆ ਜਾਏ ਪ੍ਰੋਜੈਕਟ ਵਗੈਰਾ ਕੁਛ ਲਿਆ?
ਹਾਂਜੀ, ਸੋਚਾਂਗੇ ਜੀ ਉਹਦੇ ਬਾਰੇ।
ਸਰ, ਕੀ ਨਾਮ ਹੈ ਜੀ, ਕਿੱਥੇ ਜਾਓਗੇ?
ਅ, ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਾਂਜੀ।
ਅ, ਮੈਂ ਸਰਕਾਰੀ ਹਾਈ ਸਕੂਲ ਖੇੜੀ ਬਰਨਾ ਵਿਖੇ ਬਤੌਰ ਸਾਇੰਸ ਮਾਸਟਰ ਜਿਹੜਾ ਹੈਗਾ ਉਹ ਜੌਬ ਕਰ ਰਿਹਾ ਜੀ।
ਹਾਂ ਸਰ, ਕਿੰਨਾ ਕੁ ਜਦੋਂ ਅ, ਪਹਿਲੀ ਫੀਲਿੰਗ ਕੀ ਹੋਈ ਜਦੋਂ ਪਤਾ ਲੱਗਿਆ ਕਿ ਬੱਚੇ ਦਾ ਜਿਹੜਾ ਪ੍ਰੋਜੈਕਟ ਪਾਸ ਹੋ ਗਿਆ?
ਹਾਂਜੀ, ਪਹਿਲਾਂ ਬਹੁਤ ਖੁਸ਼ੀ ਹੋਈ ਜੀ। ਵਿਦਿਆਰਥੀ ਦੇ ਪਹਿਲਾਂ ਨੋਮੀਨੇਸ਼ਨ ਕਰਵਾਈ ਸੀ ਜੀ।
ਹੂੰ
ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ ਸਾਹਿਬਾਨ ਬਹੁਤ ਮਿਹਨਤ ਨਾਲ ਉਹਨਾਂ ਨੇ ਕੰਮ ਕੀਤਾ, ਬੱਚੇ ਦੀ ਰਜਿਸਟ੍ਰੇਸ਼ਨ ਕਰਵਾਈ ਉਹਨਾਂ ਨੇ, ਤਾਂ ਉਹਨਾਂ ਦੀ ਮਿਹਨਤ ਸਦਕਾ ਤੇ ਗਾਈਡ ਅਧਿਆਪਕਾਂ ਦੀ ਜਿਹੜੀ ਯੋਗ ਅਗਵਾਈ ਹੈ, ਉਹਦੇ ਨਾਲ ਜਿਹੜੀ ਵਿਦਿਆਰਥੀ ਦੀ ਸਿਲੈਕਸ਼ਨ ਹੈ ਉਹ ਜ਼ਿਲ੍ਹਾ ਪੱਧਰ 'ਤੇ ਹੋਈ ਜੀ।
ਹੂੰ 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 ਤੇ ਕਿਆ- ਕਿੰਨਾ ਕੁ ਮਿਹਨਤ ਲੱਗੀ ਇਸ ਪ੍ਰੋਜੈਕਟ ਨੂੰ, ਕੌਣ ਕੋਈ ਕਿਸ ਟੀਚਰ ਦੀ ਜਿਹੜੀ ਇਨਵੋਲਵਮੈਂਟ ਸੀ ਇਹਦੀ?
ਇਹ ਪ੍ਰੋਜੈਕਟ ਤਕਰੀਬਨ ਜਿਵੇਂ ਵਿਦਿਆਰਥੀਆਂ ਨੂੰ ਤੁਹਾਨੂੰ ਦੱਸਿਆ, ਇੱਕ ਸਾਲ ਦੇ ਕਰੀਬ ਲੱਗ ਗਿਆ ਜੀ।
ਹੂੰ
ਕਾਫੀ ਸਾਰੀਆਂ ਪ੍ਰੋਬਲਮਸ ਆਈਆਂ ਸੀ ਇਹਦੇ ਵਿੱਚ, ਤਾਂ ਉਹ ਟਾਈਮ ਟੂ ਟਾਈਮ ਉਹਨੂੰ ਜਿਹੜਾ ਹੈਗਾ ਇਹਦੀ ਕਰੈਕਸ਼ਨ ਕਰਦੇ ਰਹੇ।
ਹੂੰ ਹੂੰ
ਤਾਂ ਸਾਡੇ ਜਿਹੜੇ ਸਾਇੰਸ ਵਿਸ਼ੇ ਦੇ ਅਧਿਆਪਕ ਸਾਹਿਬਾਨ ਹੈ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ।
ਹੂੰ
ਬਾਕੀ ਸਮੂਹ ਅਧਿਆਪਕ ਸਾਹਿਬਾਨ ਨੇ ਜਿਹੜਾ ਹੈਗਾ ਉਹ ਬਹੁਤ ਵਧੀਆ ਯੋਗਦਾਨ ਦਿੱਤਾ, ਸਹਿਯੋਗ ਦਿੱਤਾ ਇਸ ਨੂੰ ਜਿਹੜਾ ਹੈਗਾ ਉਹ ਇੰਪਰੂਵ ਕਰਨ ਦੇ ਵਿੱਚ ਜੀ।
ਹਰਦੀਪ ਜੀ, ਕਿੰਨਾ ਕੁ ਔਖਾ ਲੱਗਦਾ ਜਦੋਂ ਬੱਚੇ ਇਹੋ ਜਿਹੇ ਆਈਡੀਆਜ਼ ਲੈ ਕੇ ਟੀਚਰਸ ਕੋਲ ਆ ਜਾਂਦੇ ਨੇ, ਇਹਦੇ ਫੰਡਸ ਦੀ ਵੀ ਪ੍ਰੋਬਲਮ ਆਉਂਦੀ ਹੈ, ਕਈ ਹੋਰ ਪ੍ਰੋਬਲਮਾਂ ਵੀ ਆਉਂਦੀਆਂ ਨੇ, ਤਾਂ ਉਸ ਸੁਪਨੇ ਨੂੰ ਬੋਰ ਤੱਕ ਲਿਜਾਣ 'ਚ ਕਿੰਨਾ ਕੁ ਜਿਹੜਾ ਔਖਾ ਹੁੰਦੀ ਹੈਗੀ ਇੱਕ ਟੀਚਰ ਹੋਣ ਦੇ ਨਾਤੇ?
ਹਾਂਜੀ, ਬਿਲਕੁਲ ਚੈਲੰਜਿੰਗ ਤਾਂ ਹੁੰਦਾ ਹੀ ਹੈ। ਵਿਦਿਆਰਥੀ ਇੱਕ ਆਪਣੇ ਕੋਲੇ ਇਨੋਵੇਟਿਵ ਆਈਡੀਆ ਲੈ ਕੇ ਆਇਆ, ਉਸ ਆਈਡੀਏ ਨੂੰ ਆਪਾਂ ਇੱਕ ਮਸ਼ੀਨ ਦੇ ਵਿੱਚ ਆਪਾਂ ਉਹਨੂੰ ਤਿਆਰ ਕਰਨਾ ਹੈ ਕਿ ਉਹ ਘੱਟ ਸਮਾਂ ਲਵੇ ਅਤੇ ਇਫੈਕਟਿਵ ਹੋਵੇ ਅਤੇ ਪਹਿਲਾਂ ਮਾਰਕੀਟ ਦੇ ਵਿੱਚ ਨਾ ਹੋਵੇ, ਇਨੋਵੇਟਿਵ ਆਈਡੀਆ ਹੋਵੇ। ਜੇ ਮਾਰਕੀਟ ਦੇ ਵਿੱਚ ਹੈ ਤਾਂ ਆਪਾਂ ਜੋ ਬਣਾਉਣਾ ਉਹਦੇ ਵਿੱਚ ਆਪਾਂ ਉਹ ਤੋਂ ਅਲੱਗ ਕੀ ਬਣਾ ਰਹੇ ਹਾਂ, ਜਿਹਦੇ ਨਾਲ ਆਪਣੀ ਜਿਹੜੀ ਸਮਾਜ ਹੈ, ਕਿਸਾਨ ਨੇ ਜਾਂ ਹੋਰ ਸਮਾਜ ਦੇ ਲੋਕ ਨੇ, ਉਹਨਾਂ ਨੂੰ ਕੀ ਫਾਇਦਾ ਹੋ ਸਕਦਾ।
ਮੈਮ, ਕੀ ਨਾਮ ਹੈ?
ਗੁਰਪ੍ਰੀਤ ਕੌਰ।
ਕਿੱਥੇ ਜੌਬ ਕਰ?
ਸਰਕਾਰੀ ਹਾਈ ਸਕੂਲ ਖੇੜੀ ਬਰਨਾ।
ਮੈਮ, ਸਟੂਡੈਂਟ ਤੁਹਾਡਾ ਸੀਗਾ ਤੇ ਕਿਵੇਂ ਫੀਲ ਹੋਇਆ ਜਦੋਂ ਪਤਾ ਲੱਗਦਾ ਹੈਗਾ ਕਿ ਬੱਚੇ
ਹਾਂਜੀ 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 ਸਰ, ਬਹੁਤ ਜ਼ਿਆਦਾ ਵਧੀਆ, ਗ੍ਰੇਟ ਨਿਊਜ਼ ਸੀਗੀ।
ਹੂੰ
ਜਦੋਂ ਵੀ ਅ, ਪਹਿਲੀ ਵਾਰੀ ਸਿਲੈਕਟ ਹੋਏ, ਫਿਰ ਸੈਕਿੰਡ ਟਾਈਮ ਸਿਲੈਕਟ ਹੋਏ ਸਟੇਟ ਲੈਵਲ 'ਚ, ਤਾਂ ਬਹੁਤ ਜ਼ਿਆਦਾ ਹੀ ਖੁਸ਼ੀ ਹੋਈ।
ਹੂੰ
ਤਾਂ ਹੁਣ ਨੈਸ਼ਨਲਸ ਜਾਵਾਂਗੇ।
ਜੀ ਤੇ ਹੁਣ ਨੈਸ਼ਨਲ 'ਚ ਜਾ ਰਹੇ ਹੋ, ਕਿਵੇਂ ਦੀ ਪ੍ਰੈਪਰੇਸ਼ਨ?
ਹਾਂਜੀ ਹਾਂਜੀ ਹਾਂ, ਬਸ ਇਸ 'ਚ ਕੁਝ ਇੰਪਰੂਵਮੈਂਟਸ ਕੀਤੀਆਂ, ਜੋ ਲੱਗਦਾ ਸੀ ਕਿ ਸ਼ਾਇਦ ਛੱਲੀ ਦੇ ਸਾਈਜ਼ ਦੇ ਕੋਈ ਇਸ਼ੂ ਹੋ ਸਕਦਾ ਵੀ ਜੇ ਸਾਈਜ਼ ਥੋੜਾ ਜਿਹਾ ਵੱਡਾ ਤਾਂ ਉਹ ਸ਼ਾਇਦ ਇਸ ਦੇ ਵਿੱਚ ਨਾ ਹੋਏ, ਤਾਂ ਫਿਰ ਉਹ ਕਟਰ ਦਾ ਥੋੜਾ ਜਿਹਾ ਸਾਈਜ਼ ਐਡਜਸਟ ਕੀਤਾ ਹੈਗਾ।
ਹੂੰ ਹੂੰ ਜਦੋਂ ਪਹਿਲੀ ਵਾਰ ਤੁਹਾਡੇ ਕੋਲ ਆਈਡੀਆ ਲੈ ਕੇ ਆਇਆ, ਕਿਵੇਂ ਦੀ ਉਦੋਂ ਤੁਹਾਡਾ ਰਿਸਪੌਂਸ ਸੀਗਾ?
ਹਾਂਜੀ ਹੂੰ ਹੂੰ
ਕਿਉਂਕਿ ਇੱਕ ਪਿੰਡ ਦਾ ਬੱਚਾ ਜਦੋਂ ਇਹੋ ਜਿਹਾ ਕੁਝ ਲੈ ਕੇ ਆਉਂਦਾ, ਕਿਵੇਂ ਲੱਗਦਾ?
ਹਾਂਜੀ, ਬਿਲਕੁਲ ਬਿਲਕੁਲ ਹਾਂ, ਥੋੜਾ ਉਦੋਂ ਸੀਗਾ ਵੀ ਡਾਇਲੇਮਾ ਜਿਹਾ ਤਾਂ ਸੀਗਾ ਹੀ ਕਿ ਪਤਾ ਨਹੀਂ ਹੋ ਪਾਏਗਾ ਕਿ ਨਹੀਂ ਹੋ ਪਾਏਗਾ।
ਹੂੰ
ਫਿਰ ਅਸੀਂ ਇਹ ਬੱਚਾ ਬਹੁਤ ਲੈਬੋਰੀਅਸ ਹੈ ਸਾਡਾ, ਫਿਰ ਅਸੀਂ ਔਨ ਪੇਪਰ ਪਹਿਲੇ ਇਹਨੂੰ ਡਿਸਕਸ ਕੀਤਾ ਹੈ ਨਾ, ਫਿਰ ਮੈਨੂੰ ਇੰਟਰਨੈਟ ਤੇ ਫਾਈਂਡ ਆਊਟ ਕੀਤਾ ਕਿ ਕੋਈ ਐਸੀ ਚੀਜ਼ ਪਹਿਲਾਂ ਹੈ ਤਾਂ ਨਹੀਂ, ਕਿਉਂਕਿ ਉਹ ਇਨੋਵੇਟਿਵ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੁਹਾਨੂੰ ਪਤਾ ਹੀ ਹੈ ਕਿ ਇੰਸਪਾਇਰ ਅਵਾਰਡ 'ਚ ਐਵੇਂ ਸਿਲੈਕਟ ਨਹੀਂ ਹੁੰਦਾ ਜੇ ਆਲਰੇਡੀ ਹੋਏ ਤਾਂ। ਤਾਂ ਫਿਰ ਦੇਖਿਆ ਕਿ ਮਸ਼ੀਨਸ ਤਾਂ ਬਹੁਤ ਸਾਰੀਆਂ ਹੈਗੀਆਂ, ਪਰ ਉਹ they are very costly, very expensive.
ਹੂੰ ਹੂੰ
ਤਾਂ ਫਿਰ ਉਹ ਜਿਹੜੇ ਇਹਦੇ ਪੂਅਰ ਫਾਰਮਰਸ ਹੈ, ਜਿਵੇਂ ਇੱਥੇ ਉਸੀ ਬੈਕਗਰਾਉਂਡ ਤੋਂ ਹੈ, ਤਾਂ ਫਿਰ ਇਹ ਜ਼ਿਆਦਾ ਬੈਟਰ ਦੱਸ ਸਕਦਾ।
ਹੂੰ
ਤਾਂ ਇਹਨੇ ਕਿਹਾ ਵੀ ਇੱਥੇ ਫਾਰਮਰਸ ਅਫੋਰਡ ਹੀ ਨਹੀਂ ਕਰਦੇ, ਤਾਂ ਫਿਰ ਇਹਨੂੰ ਉੱਥੋਂ ਹੀ ਆਈਡੀਆ ਆਇਆ ਨਾ ਕਿ ਮੈਂ ਹੈਲਪ ਕਰਾਂ, ਤਾਂ ਇਸ ਨੇ ਕਿਹਾ ਅਰਾਊਂਡ I think fifteen hundred.
ਜੀ। ਟੋਟਲ ਕਿੰਨੀ ਕਾਸਟ 'ਚ ਤਿਆਰ ਹੋਇਆ? ਅੱਛਾ, ਤੇ ਕਿੰਨਾ ਕੁ ਇਫੈਕਟਿਵ ਹੈ ਜੀ ਇਹ?
ਹਾਂਜੀ ਹਾਂਜੀ। ਬਹੁਤ ਇਫੈਕਟਿਵ ਹੈ। ਦਾਣਾ ਤੁਸੀਂ ਦੇਖਿਆ ਹੋਣਾ ਕਿ ਬ੍ਰੇਕ ਵੀ ਨਹੀਂ ਹੋਇਆ, ਨਹੀਂ ਤਾਂ ਕਈ ਵੱਡੀਆਂ ਮਸ਼ੀਨਾਂ 'ਚ ਦਾਣਾ ਵੀ ਬ੍ਰੇਕ ਹੋ ਜਾਂਦਾ। ਹਾਂਜੀ।
ਮੈਮ, ਤੁਸੀਂ ਪਿੰਡ ਦੇ ਕਿਸਾਨ ਵੀ ਤੁਹਾਡੇ ਨਾਲ ਡਿਸਕਸ ਕਰਿਆ ਹੈਗਾ ਤੁਹਾਡੇ ਵੱਲੋਂ ਇਹ ਪ੍ਰੋਜੈਕਟ ਦੇ ਬਾਰੇ ਜਾਂ ਉਹਨਾਂ ਦੇ ਵੱਲੋਂ ਯੂਜ਼ ਕਰਕੇ ਦੇਖਿਆ ਗਿਆ ਹੋਵੇ?
ਹੂੰ। ਹਾਂਜੀ ਹਾਂਜੀ, ਇਸਨੇ ਇੱਕ ਕਲਿੱਪ ਬਣਾਇਆ ਸੀਗਾ, ਤਾਂ ਫਿਰ ਉਹ ਇਹਨੇ ਦਿਖਾਇਆ ਮੈਨੂੰ, ਤਾਂ ਉਸ ਲੈਪਟਾਪ ਤੇ ਅਸੀਂ ਉੱਥੇ ਵੀ ਪ੍ਰੈਜ਼ੈਂਟ ਕੀਤਾ ਸੀਗਾ।
ਜੀ। ਹੂੰ।
ਇੱਕ ਫਾਰਮਰ ਵੱਲੋਂ ਕਿਹਾ ਗਿਆ ਵੀ ਇਹ ਬਹੁਤ ਯੂਸਫੁਲ ਹੈ ਉਹਨਾਂ ਲਈ।
ਕੋਈ ਸਟੂਡੈਂਟਸ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਦਿਮਾਗ 'ਚ ਇਹੋ ਜਿਹੇ ਉਪਜ ਹੈਗੀ ਪਰ ਅੱਗੇ ਦੱਸ ਨਹੀਂ ਪਾਉਂਦੇ, ਟੀਚਰ ਦਾ ਡਰ ਹੁੰਦਾ ਹੈਗਾ ਕਈ ਵਾਰ, ਹੈ ਕੌਨਫੀਡੈਂਸ ਨਹੀਂ ਹੁੰਦਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਹਾਂ ਹਾਂ। ਨਹੀਂ ਨਹੀਂ, ਹੁਣ ਤਾਂ ਬਹੁਤ ਰਿਸੋਰਸਸ ਹੈ, ਗਵਰਨਮੈਂਟ ਫੰਡਸ ਦੇ ਰਹੀ ਹੈ, ਤਾਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਟੀਚਰਸ ਨੂੰ, ਹੈ ਨਾ? ਜਿਵੇਂ ਨਵੀਂ ਚੀਜ਼ ਬਣ ਗਈ, ਇਸ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਸਕਦੀਆਂ। ਜੇ ਬੱਚੇ ਦੱਸਣਗੇ ਹੀ ਨਹੀਂ ਤਾਂ ਫਿਰ ਹੋਏਗਾ ਹੀ ਨਹੀਂ ਕੁਛ ਵੀ।
ਕਿਵੇਂ?
ਹਾਂਜੀ ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।